ہاں جی، ست سری اکال جی سارے میرے ویراں نوں۔ ਲੋ ਮੇਰੇ ਵੀਰੋ, ਕਰੋ ਫੇਰ اج ਬੱਚਿਆਂ ਦਾ ਸ਼ੌਕ। ਸਾਰੇ ਛੋਟੇ ਬੱਚੇ ਆ ਅਜੇ, ਡਾਰਾਂ ਚ ਆਉਣ ਵਾਲੇ ਆ ਬਸ। ਇੱਕ ਇੱਕ ਦੋ ਦੋ ਡਾਰ ਲਵਾ ਕੇ ਤੇ ਬੰਦ ਕਰ ਦੇਣੇ ਇਹਨਾਂ ਨੂੰ। ਲੋ ਮੇਰੇ ਵੀਰੋ, ਕਰੋ ਸਭ ਤੋਂ ਛੋਟੇ ਬੱਚੇ ਚੈੱਕ। ਇਹਨਾਂ ਨੂੰ ਕੱਲ੍ਹ ਈ ਅਜੇ ਜੋੜੀਆਂ ਥੱਲੋਂ ਚੁੱਕੇ ਆ ਤੇ ਜੋੜੀਆਂ ਤੋੜੀਆਂ ਆ ਤੇ ਹੁਣ ਅਸੀਂ ਇਹਨਾਂ ਨੂੰ ਕਰਾਵਾਂਗੇ ਹੈਂਡ ਫੀਡ। ਛੇ ਬੱਚੇ ਆ, ਤਿੰਨ ਜੋੜੀਆਂ ਦੇ ਸੀ, ਤਿੰਨੋਂ ਤੋੜਤੀਆਂ ਏ ਤੇ ਹੁਣ ਹੈਂਡ ਫੀਡ ਕਰਾ ਕੇ ਪਾਲਾਂਗੇ ਇਹਨਾਂ ਨੂੰ। ਦੇਖੋ ਤੁਸੀਂ ਕਿੱਦਾਂ ਉਸਤਾਦ ਸਾਡਾ ਦਬਾ ਦਬ ਲੱਗਾ ਏ। ਹਾਂਜੀ, ਆਹ ਕਰੋ ਜੀ ਚੈੱਕ। ਦੋ ਬੱਚਿਆਂ ਦੇ ਫਿੰਸੀਆਂ ਹੋਈਆਂ ਸੀ ਤੇ ਹੁਣ ਇਹਨਾਂ ਨੂੰ ਅਸੀਂ ਦੇ ਦਿੰਦੇ ਆਂ ਗੋਲੀ, ਜਿਹਦੇ ਨਾਲ ਜਲਦੀ ਇਹਨਾਂ ਨੂੰ ਆਰਾਮ ਆ ਜਾਊਗਾ, ਫਿੰਸੀਆਂ ਸੁੱਕ ਜਾਣਗੀਆਂ ਛੇਤੀ। ਲੋ ਮੇਰੇ ਵੀਰ, ਆਹ ਚਾਰ ਪੰਜ ਬੱਚੇ ਨਿਕਲੇ ਸੀ ਨਵੇਂ। ਇਹਨਾਂ ਦੇ ਹੁਣ ਇਹ ਜੂਆਂ ਵਾਲਾ ਪਾਊਡਰ ਪਾ ਦੇਣ ਲੱਗੇ ਆਂ ਤਾਂ ਕਿ ਪਰ ਵਧੀਆ ਰਹਿਣ, ਨਹੀਂ ਤੇ ਕਈ ਵਾਰੀ ਪਰ ਖਰਾਬ ਹੋ ਜਾਂਦੇ ਬੱਚਿਆਂ ਦੇ ਜੂਆਂ ਕਰਕੇ। ਟਿਕਸ ਦਾ ਪਾਊਡਰ ਪਹਿਲਾਂ ਈ ਪਾ ਦਿੰਦੇ ਹੁੰਦੇ ਆਂ ਕਿਤੇ। ਹਾਂਜੀ, ਧੁੱਪ ਚੰਗੀ ਨਿਕਲੀ, ਮੈਂ ਕਿਹਾ ਚਲੋ ਬੱਚਿਆਂ ਨੂੰ, ਪੱਠੇ ਪੱਠਿਆਂ ਨੂੰ ਧੁੱਪ ਲਵਾ ਈ ਦਈਏ। ਧੁੱਪ ਚੰਗੀ ਕੜਾਕੇ ਦੀ ਨਿਕਲੀ। ਕਰੋ ਜੀ ਚੈੱਕ ਕਿੱਦਾਂ ਲੱਗੇ ਪੱਠੇ ਪੱਠੀਆਂ ਤੇ ਬੱਚੇ। ਲੋ ਵੀ ਮਿੱਤਰੋ, ਨਵੇਂ ਬੱਚੇ ਛੇੜ ਕੇ ਦੇਖੀਏ। ਪਹਿਲੀ ਪਹਿਲੀ ਉਡਾ ਰਹੇ ਅਜੇ। ਉੱਦਾਂ ਜਾਲ ਉੱਤੇ ਬਹਿੰਦਿਆਂ ਨੂੰ ਤੇ ਵਾਹਵਾ ਟਾਈਮ ਹੋ ਗਿਆ ਐ, ਹਫ਼ਤਾ ਹਫ਼ਤਾ ਹੋ ਗਿਆ ਲਗਭਗ ਜਾਲ ਤੇ ਬਹਿੰਦਿਆਂ ਨੂੰ। ਛੇੜ ਕੇ ਦੇਖਦੇ ਆਂ ਕੀ ਕਰਦੇ। ਜਿਹੜੇ ਦੋ ਦੋ ਚੱਕਰ ਪਾ ਕੇ ਬਹਿਣਗੇ, ਬਹਿਣਗੇ। ਛਤਰੀ ਤੇ ਤੇ ਪੱਕੇ ਹੋਣਗੇ। ਆ ਜਿਓ। ਕਰੋ ਬਈ ਮੇਰਾ ਵੀਰੋ ਚੈੱਕ, ਬੱਚੇ ਨਵੇਂ, ਪਹਿਲੀ ਉਡਾਰ ਉਡਾਏ। ਦੋ ਦੋ ਚੱਕਰ ਪਾ ਕੇ ਬਹਿ ਜਾਣ ਤੇ ਠੀਕ ਆ, ਬਹਿਣਾ ਤੇ ਆਜੂ ਛਤਰੀ ਤੇ। ਦੇਖੋ ਬਈ, ਆਹ ਬਈ ਆਪਣੇ ਖੁੱਡੇ, ਇਹ ਦੋ ਡਾਰਾਂ ਵਾਲੇ ਕਬੂਤਰ ਕਬੂਤਰੀਆਂ, ਇੱਧਰ ਦੋ ਬੱਚਿਆਂ ਵਾਲੀਆਂ ਜੋੜੀਆਂ। ਇੱਧਰ ਜਾਲ ਬਣਾਇਆ ਵੱਡਾ ਬੱਚੇ ਬੁੱਚੇ ਗਜਾਣ ਨੂੰ। ਅੰਦਰ ਈ ਛਤਰੀ ਦੇ ਟੱਪਦੇ ਰਹਿੰਦੇ ਆ ਤੇ ਧੁੱਪ ਧੁੱਪ ਲੱਗਦੀ ਰਹਿੰਦੀ।
ਬਾਕੀ ਦੱਸੋ ਕਿੱਦਾਂ ਲੱਗੇ ਜਾਨਵਰ? ਐਡਾ ਜਾਲ ਬਣਾਉਣ ਦਾ ਮੇਰੇ ਵੀਰੋ اک تے ਫਾਇਦਾ ਹੈਗਾ ਏ, ਜੇ ਬੱਚਾ ਬਾਈ ਚਾਂਸ ਨਿਕਲ ਵੀ ਜਾਵੇ ਬਾਹਰ ਤੇ ਆਸੇ ਪਾਸਿਓਂ ਖੁੱਲ੍ਹਾ ਏ, ਚਾਰੇ ਬੰਨੇ ਜਾਲੀ ਲੱਗੀ, ਖੁੱਲ੍ਹਾ ਤੇ ਵਾਪਸ ਆ ਜਾਂਦਾ ਦੇਖ ਕੇ ਬੱਚੇ ਅੰਦਰ। ਬਾਕੀ ਛਤਰੀ ਲੱਗੀ, ਇੱਧਰ ਪਿੰਜਰਾ, ਇੱਧਰੋਂ ਇੱਧਰ ਛਤਰੀ ਤੇ, ਛਤਰੀ ਤੋਂ ਪਿੰਜਰੇ ਤੇ, ਇੱਦਾਂ ਈ ਥੋੜ੍ਹੇ ਮੋਢੇ ਖੁੱਲ੍ਹ ਜਾندے ਆ, ਜ਼ੋਰ ਪੈ ਜਾਂਦਾ ਮੋਢਿਆਂ 'ਚ ਤੇ ਬਾਹਰ ਕੱਢ ਦਈ ਦੇ ਬਾਅਦ 'ਚੋਂ। ਛਤਰੀ ਤੇ ਪਿੰਜਰੇ ਤੇ ਬਹਾਣੇ ਸ਼ੁਰੂ ਕਰ ਦਈ ਦੇ ਫਿਰ ਹੌਲੀ ਹੌਲੀ ਹਫ਼ਤੇ ਕੁ ਬਾਅਦ ਫਿਰ ਛੇੜ ਕੇ ਦੇਖ ਲਈ ਦਾ, ਜਿੱਦਾਂ ਅੱਜ ਛੇੜ ਕੇ ਦੇਖੇ ਆ ਬੈਠੇ ਉੱਤੇ, ਚਾਰ ਚਾਰ ਚੱਕਰ ਪਾ ਕੇ 2-4 ਮਿੰਟ ਉੱਡ ਕੇ ਬਹਿ ਗਏ ਆ ਸਾਰੇ। ਬਾਕੀ ਆਹ ਕੁਝ ਇੱਧਰ ਆਹ ਥੋੜ੍ਹੇ ਪੱਠੇ ਪੱਠੀਆਂ ਜੇਹੜੇ ਬਣ ਗਏ ਆ ਹੁਣ ਜਾਨਵਰ ਡਾਰਾਂ ਵਾਲੇ। ਇੱਧਰ ਦੋ ਖੁੱਡੇ ਬਰੀਡਿੰਗ ਲਈ। ਹਾਂ ਜੀ ਵੀ ਮੇਰੇ ਵੀਰੋ, ਲਓ ਜੀ ਲੱਗੇ ਹੱਥ, ਖੁੱਡੇ ਵੀ ਕਰਤੇ ਸਾਫ਼ ਜੱਟਾਂ ਨੇ। ਇੱਧਰ ਲੱਗਾ ਅਜੇ ਚੋਬਰ ਸਾਫ਼ ਕਰਨ ਖੁੱਡੇ। ਪਰ ਲੱਗਾ ਅਜੇ ਖੁੱਡੇ ਸਾਫ਼ ਕਰਨ। ਹਾਂ ਜੀ, ਲਓ ਜੀ, ਕਰਤੀਆਂ ਸਾਰੀਆਂ ਪੱਠੀਆਂ ਤੇ ਬੱਚੇ ਅੰਦਰ। ਦੇਖੋ, ਸਾਰੀਆਂ ਪੱਠੀਆਂ, ਕੁਝ ਵਿੱਚ ਦੋ ਚਾਰ ਵਿੱਚ ਵੱਡੀਆਂ ਕਬੂਤਰੀਆਂ, ਬਾਕੀ ਸਾਰੀਆਂ ਨਵੀਆਂ ਪੱਠੀਆਂ ਜੇ। ਲਓ ਜੀ, ਨਵੇਂ ਪੱਠੇ ਦੇ ਵਿੱਚ ਵੱਡੇ ਕਬੂਤਰ ਇਹ ਵੀ ਕਰਤੇ ਅੰਦਰ। ਦੇਖੋ, ਕਰੋ ਚੈੱਕ ਕਾਲਾ। ਲਓ ਜੀ, ਅੰਦਰ ਕਰਤੇ ਆ, ਹੁਣ ਰੱਖ ਦਈਏ ਪਾਣੀ। ਆਜੋ ਸ਼ੇਰੋ, ਪੀ ਲਓ ਪਾਣੀ। ਆਜੋ, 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 ਆਜੋ। ਲਓ ਜੀ, ਉੱਧਰ ਕਬੂਤਰਾਂ ਨੂੰ ਤਾਂ ਰੱਖਤਾ, ਕਬੂਤਰੀਆਂ ਨੂੰ ਵੀ ਰੱਖ ਦਈਏ ਪਾਣੀ। ਆਜੋ ਬਈ, ਪੀ ਲਓ। ਲਓ ਜੀ, ਵੱਡੀਆਂ ਜੋੜੀਆਂ ਨੂੰ ਵੀ ਪਾਣੀ ਰੱਖ ਦਈਏ। ਇੱਧਰ ਵੀ ਰੱਖ ਦਈਏ। ਆ ਜਾਓ ਬਈ।
ਲਓ ਜੀ, ਕਰਤੇ ਸਾਰੇ ਛੋਟੇ ਬੱਚੇ ਵੀ ਅੰਦਰ। ਕਰੋ ਜੀ ਚੈੱਕ। ਲਓ ਜੀ, ਹੁਣ ਅਸੀਂ ਦੇਣ ਲੱਗੇ ਆਂ ਛੋਟੇ ਬੱਚਿਆਂ ਨੂੰ ਪਾਣੀ ਕੋਸਾ ਲੋੜ ਮੁਤਾਬਕ, ਜਿਹਨੂੰ ਜਿਹਨੂੰ ਲੋੜ ਏ। ਇੱਥੇ ਛੱਡੀ ਜਾਣਾ ਇਕੱਠੇ ਕਰਕੇ, ਠੰਡ ਤੋਂ ਬਚਾਅ ਰਹੂਗਾ। ਪਾਣੀ ਦੇ ਕੇ ਇਹਨਾਂ ਨੂੰ ਇਸ ਤੋਂ ਬਾਅਦ ਦਿੰਨੇ ਆਂ ਛੋਟੇ ਬੱਚਿਆਂ ਨੂੰ ਫੀਡ। ਕੋਸਾ ਪਾਣੀ ਏ, ਲੋੜ ਮੁਤਾਬਕ ਜਿਹਨੂੰ ਜਿੰਨੀ ਲੋੜ ਏ ਓਨਾ ਦੇ ਦਿੰਦੇ, ਕਿਉਂਕਿ ਛੋਟੇ ਬੱਚੇ ਆ ਨਾ, ਫੇਰ ਹੀ ਪਾਣੀ ਘੱਟ ਪੀਂਦੇ ਆ। ਇਸ ਕਰਕੇ ਜਿਹਨੂੰ ਜਿੰਨੀ ਲੋੜ ਏ ਓਨਾ ਦੇ ਕੇ ਕੋਸਾ ਪਾਣੀ। ਇਹ ਸਾਰੇ ਇੱਥੇ ਡੱਕ ਦਈ ਦੇ ਆ ਤੇ ਡੱਕ ਤੇ ਸਾਰੇ ਹੀ ਇਕੱਠੇ ਕਰਕੇ ਹੁਣ ਦਿੰਨੇ ਆਂ ਛੋਟੇ ਬੱਚਿਆਂ ਨੂੰ ਹੈਂਡ ਨਾਲ ਫੀਡ। ਹੁਣ ਛੋਟੇ ਬੱਚਿਆਂ ਨੂੰ ਦਿੰਨੇ ਆਂ ਫੀਡ ਫੀਡਰ ਨਾਲ। ਉਹਦੇ ਵਿੱਚ ਥੋੜ੍ਹੀ ਜਿਹੀ ਸਰ੍ਹੋਂ ਤੇ ਥੋੜ੍ਹਾ ਕੋਸਾ ਪਾਣੀ। ਵਾਰੀ ਵਾਰੀ ਜਿੰਨੇ ਆ ਨਿੱਕੇ ਬੱਚੇ ਆ ਨਵੇਂ ਚੁੱਕੇ ਆ, ਇਹਨਾਂ ਸਾਰਿਆਂ ਨੂੰ ਹੈਂਡ ਨਾਲ ਫੀਡ ਦੇ ਦੇਣੀ ਆ ਕੋਸੇ ਪਾਣੀ ਨਾਲ। ਹੌਲੀ ਹੌਲੀ ਲੱਗ ਗਏ ਆ ਓਦਾਂ ਦਾਣੇ ਖਾਣ। ਦੋ ਕੁ ਦਿਨ ਹੀ ਦੇਣੀ ਪੈਂਦੀ ਹੁੰਦੀ ਬਸ, ਫਿਰ ਆਪੇ ਲੱਗ ਜਾਂਦੇ ਹੁੰਦੇ ਦਾਣੇ ਖਾਣ। ਦੋ ਦਿਨ ਹੀ ਦੇਈ ਦੀ ਬਸ, ਹੌਲੀ ਹੌਲੀ ਲੱਗ ਗਏ ਮੂੰਹ ਮਾਰਨ ਓਦਾਂ। ਇਸ ਕਰਕੇ ਜਿੰਨੇ ਦਿਨ ਨਹੀਂ, ਓਨੇ ਦਿਨ ਹੱਥ ਨਾਲ ਹੀ ਦੇਣੀ ਪੈਣੀ। ਬਸ।
ਲਓ ਜੀ, ਇਹਨੂੰ ਦਈਏ ਜਿਹੜੇ ਇੱਧਰ ਨਿੱਕੇ ਬੱਚੇ ਉਹਨਾਂ ਨੂੰ ਪਾਣੀ। ਤੇ ਕੱਲ੍ਹ ਨੂੰ ਤੁਹਾਨੂੰ ਕਰਾਵਾਂਗੇ ਵੱਡੀਆਂ ਜੋੜੀਆਂ ਦਾ ਸ਼ੌਂਕ। ਵੱਡੀਆਂ ਜੋੜੀਆਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ ਕੱਲ੍ਹ ਨੂੰ। ਪਾਣੀ ਦਿੱਤਾ ਹੀ ਆ ਨਾਲ ਵਧੀਆ ਇਹਨਾਂ ਦਾ। ਇਹ ਥੋੜਾ ਕਾਕਾ ਇਹਨੂੰ ਦੇ ਦਈਏ। ਜਿਹੜੇ ਜਿਹੜੇ ਬੱਚਿਆਂ ਦੇ ਕਾਕੇ ਉਹਨਾਂ ਨੂੰ ਦੇ ਦਈਏ ਕੋਸਾ ਪਾਣੀ, ਤਾਂ ਕਿ ਪੋਟ ਜਾਮ ਨਾ ਹੋਵੇ, ਦਾਣੇ ਵਧੀਆ ਤਰ੍ਹਾਂ ਪਚ ਜਾਣ ਇਹਨਾਂ ਦੇ ਪਾਣੀ ਦੇ ਕੇ। ਕੱਲ੍ਹ ਨੂੰ ਤੁਹਾਨੂੰ ਇਹਨਾਂ ਦੇ ਮਾਂ ਪਿਓ ਦਾ ਕਰਾਵਾਂਗੇ ਸ਼ੌਂਕ। ਲੋ ਜੀ, ਕਰਦੇ ਹਾਂ ਹੁਣ vlog ਦੀ ਐਂਡਿੰਗ। ਬਾਕੀ ਕੱਲ੍ਹ ਨੂੰ ਪਾਣੀ ਪੂਣੀ ਚੱਕ ਦਈਏ ਤੇ ਕੱਲ੍ਹ ਨੂੰ ਅਸੀਂ ਦਿਖਾਵਾਂਗੇ ਜੀ ਤੁਹਾਨੂੰ ਵੱਡੀਆਂ ਜੋੜੀਆਂ ਤੇ ਵੱਡੇ ਕਬੂਤਰ। ਕੱਲ੍ਹ ਨੂੰ ਵੱਡੀਆਂ ਜੋੜੀਆਂ ਤੇ ਵੱਡੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। ਇੱਥੇ ਹੀ ਕਰਦੇ ਹਾਂ ਵੀਡੀਓ ਦੀ ਐਂਡਿੰਗ। ਓਕੇ ਜੀ, ਮਿਲਦੇ ਹਾਂ ਕੱਲ੍ਹ ਨੂੰ।